ਬਹੁਤ ਵੱਡੀ ਖਬਰ ਆ, ਜਿਵੇਂ ਕਿ ਬਿਕਰਮ ਸਿੰਘ ਮਜੀਠੀਆ ਔਰ ਦੂਜੇ ਪਾਸੇ ਭੋਲਾ ਤਸਕਰ ਪੰਜਾਬ ਦੇ ਅੰਦਰ, ਇਸ ਖਬਰ ਨੇ ਤਰਥੱਲੀ ਮਚਾ ਦਿੱਤੀ ਹੈ ਕਿ ਬਿਕਰਮ ਸਿੰਘ ਮਜੀਠੀਆ ਦੇ ਨਾਲ ਜੇਲ੍ਹ ਦੇ ਅੰਦਰ ਜੋ ਵਰਤਾਅ ਹੋ ਰਿਹਾ, ਉਹ ਅੱਜ ਤੁਹਾਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਮੂੰਹੋਂ ਮੈਂ ਸੁਣਾਉਣ ਜਾ ਰਿਹਾ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਬਿਆਨ ਦਿੱਤਾ ਸੀ, ਜਿਹੜਾ ਕਿ ਪੂਰੇ ਪੰਜਾਬ ਦੇ ਲੋਕ ਜਾਣਦੇ ਨੇ ਕਿ ਭਾਈ ਬਿਕਰਮ ਸਿੰਘ ਮਜੀਠੀਏ ਨੂੰ ਅਸੀਂ ਨਹੀਂ ਛੱਡਾਂਗੇ, ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਆਪਣੀ ਗਲਤੀ ਸਵੀਕਾਰ ਕਰ ਲੈਣਗੇ ਤਾਂ ਅਸੀਂ ਉਹਨੂੰ ਰਿਹਾਅ ਵੀ ਕਰ ਦਿਆਂਗੇ। ਪਰ ਦਰਅਸਲ ਦੇ ਵਿੱਚ ਪੰਜਾਬ ਦੀ ਸਰਕਾਰ, ਪੰਜਾਬ ਦੇ ਲੋਕ, ਪੰਜਾਬ ਦਾ ਪ੍ਰਸ਼ਾਸਨ ਇਹੀ ਗੱਲ ਚਾਹੁੰਦਾ ਸੀ ਕਿ ਬਿਕਰਮ ਸਿੰਘ ਮਜੀਠੀਆ ਆਪਣੀ ਜ਼ਬਾਨ ਦੇ ਵਿੱਚੋਂ ਦੱਸੇ ਕਿ ਮੈਂ ਤਸਕਰੀ ਕੀਤੀ ਹੈ ਤੇ ਜਾਂ ਨਹੀਂ ਕੀਤੀ। ਇਹ ਪੰਜਾਬ ਦੇ ਲੋਕਾਂ ਨੇ ਅਕਸਰ ਬਹੁਤ ਸਾਰੀਆਂ ਥਿਉਰੀਆਂ ਪੜ੍ਹੀਆਂ, ਬਹੁਤ ਸਾਰੀਆਂ ਖਬਰਾਂ ਵੀ ਸੁਣੀਆਂ ਕਿ ਪੰਜਾਬ ਦੇ ਅੰਦਰ ਇੱਕ ਬਹੁਤ ਵੱਡਾ ਨਾਮ ਬਿਕਰਮ ਸਿੰਘ ਮਜੀਠੀਆ, ਜਿਹੜਾ ਕਿ ਇੱਕ ਬਹੁਤ ਵੱਡਾ ਨਾਲ ਨਾਲ ਤਸਕਰੀ ਵੀ ਕਰ ਗਏ ਨੇ। ਕਿਵੇਂ ਕਰ ਗਏ ਨੇ? ਕਿਉਂਕਿ ਭੋਲਾ ਸੀ ਜਿਹੜਾ, ਭੋਲਾ ਇਹਨਾਂ ਦਾ ਬਹੁਤ ਵੱਡਾ ਇੱਕ ਚਹੇਤਾ ਹੀ ਕਹਿ ਸਕਦੇ ਆ, ਇਹਨਾਂ ਦਾ ਇੱਕ ਮੇਨ ਮੁੱਖ ਮੋਹਰਾ ਸੀ, ਜਿਹਨੂੰ ਮੋਹਰਾ ਬਣਾ ਕੇ ਇਹ ਵਰਤ ਰਹੇ ਸੀ। ਇਹ ਪੰਜਾਬ ਦੇ ਬਾਦਲ, ਇਹ ਪੰਜਾਬ ਦਾ ਮਜੀਠੀਆ, ਜਿਹੜਾ ਕਿ ਪੰਜਾਬ ਦੇ ਅੰਦਰ ਇੱਕ ਬਹੁਤ ਵੱਡੇ ਪੈਮਾਨੇ ਦੇ ਉੱਤੇ ਕਹਿ ਸਕਦੇ ਜਿਵੇਂ ਖੋਖਲਾ ਕਰਨ ਤੇ ਇਹਨਾਂ ਨੇ ਬਹੁਤ ਵੱਡੀ ਤਿਆਰੀ ਵਿੱਢੀ ਸੀ, ਮੁਲਕਾਂ ਦੇ ਵਿੱਚ ਹੱਥਾ ਹੋਣਾ। ਤਾਂ ਦੂਜੇ ਪਾਸੇ ਇਹਨਾਂ ਦੇ ਘਰ ਵਾਲੇ ਤਾਂ ਇਹ ਵੀ ਕਹਿੰਦੇ ਸੀ, ਕਹਿੰਦੇ ਜੀ ਸਾਡੇ ਕੋਲ ਬੇਨਾਮੀ ਸੰਪਤੀ ਨਹੀਂ ਹੈ। ਪਰ ਕਈ ਵਾਰ ਤੁਸੀਂ ਖਬਰਾਂ ਦੇ ਵਿੱਚ ਵੀ ਸੁਣਿਆ, ਸੁਖਬੀਰ ਸਿੰਘ ਬਾਦਲ ਖੁਦ ਆਪਣੇ ਮੂੰਹ ਦੇ ਨਾਲ ਇਹ ਕਬੂਲ ਗਏ ਸੀ, ਕਹਿੰਦੇ ਬਿਕਰਮ ਸਿੰਘ ਮਜੀਠੀਆ ਦੀ ਸੰਪਤੀ ਮੁਲਕਾਂ ਦੇ ਵਿੱਚ ਵੀ ਪਾਈ ਜਾਂਦੀ ਹੈ। ਇਹ ਖਬਰ ਨੂੰ ਸੁਣਨ ਤੋਂ ਬਾਅਦ ਸਾਡੇ ਪੰਜਾਬ ਦੇ ਅੰਦਰ ਕੁਝ ਲੋਕਾਂ ਨੂੰ, 90% ਲੋਕਾਂ ਨੂੰ ਕਹਿ ਸਕਦੇ ਇਸ ਗੱਲ ਬਾਰੇ ਨਹੀਂ ਭਣਕ ਹੋਣੀ ਕਿ ਬਿਕਰਮ ਸਿੰਘ ਮਜੀਠੀਆ ਸੱਚਮੁੱਚ ਚਿੱਟੇ ਦਾ ਤਸਕਰ ਹੈ, ਕਿਉਂਕਿ ਉਸ ਨੇ ਭੋਲੇ ਦੇ ਨਾਲ ਰਲ ਕੇ ਜੋ ਜੋ ਕੀਤਾ, ਅੱਜ ਤੁਹਾਡੇ ਸਾਹਮਣੇ ਧਰਾਂਗੇ। ਪੰਜਾਬ ਦਾ ਮੁੱਖ ਮੰਤਰੀ ਇਹਨਾਂ ਲੋਕਾਂ ਦੇ ਲਈ ਕੀ ਕਹਿ ਰਿਹਾ। ਸਭ ਤੋਂ ਵੱਡੀ ਖਬਰ ਅੱਜ ਦੀ ਜਿਹੜੀ ਕਿ ਤੁਹਾਡੇ ਸਾਹਮਣੇ ਮੈਂ ਧਰਨ ਜਾ ਰਿਹਾ, ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਅਕਸਰ ਤੁਸੀਂ ਵੇਖਦੇ ਹੋ ਕਿ ਖਬਰਾਂ ਦੇ ਵਿੱਚ ਬਾਦਲਾਂ ਤੇ ਵੀ ਤੇ ਇਹਨਾਂ ਮਜੀਠੀਆਂ ਤੇ ਵੀ ਨਿਸ਼ਾਨਾ ਸਾਧਦੇ ਰਹਿੰਦੇ ਨੇ। ਪਰ ਅੱਜ ਦੀ ਜਿਹੜੀ ਖਬਰ ਹੈ, ਇਹ ਬਿਕਰਮ ਸਿੰਘ ਮਜੀਠੀਏ ਸੰਬੰਧੀ ਇੱਕ ਬਹੁਤ ਵੱਡਾ ਐਲਾਨ, ਬਹੁਤ ਵੱਡੀ ਗੱਲ ਕਹਿ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ। ਔਰ ਹੁਣ ਨਾਲ ਹੀ ਨਾਲ ਇੱਕ ਜਿਹੜੀ ਬਹੁਤ ਵੱਡੀ ਖਬਰ ਚੱਲ ਰਹੀ ਹੈ ਪੰਜਾਬ ਦੇ ਅੰਦਰ, ਇਹਨਾਂ ਮਜੀਠੀਆ ਤੇ ਇਹਨਾਂ ਦੇ ਪਰਿਵਾਰ ਨੂੰ ਲੈ ਕੇ, ਯਾਨੀ ਬਿਕਰਮ ਮਜੀਠੀਆ ਦੀ ਪਤਨੀ ਦੀ ਗ੍ਰਿਫਤਾਰੀ ਹੋ ਸਕਦੀ ਹੈ। ਤਾਂ ਪੰਜਾਬ ਦਾ ਮੁੱਖ ਮੰਤਰੀ ਕੀ ਕਹਿ ਰਿਹਾ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਇੱਕ ਐਸੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬਿਕਰਮ ਸਿੰਘ ਮਜੀਠੀਆ ਬਾਰੇ ਸਾਡੇ ਲੋਕ ਬਹੁਤੇ ਘੱਟ ਜਾਣਦੇ ਨੇ। ਸੁਣੋ।
ਚਿੱਟੇ ਦਾ ਵਪਾਰੀ ਵੱਡਾ ਸਭ ਤੋਂ, ਜਿਹਦਾ ਨਾਂ ਚਿੱਟੇ ਦਾ ਹੈ, ਵੱਡਾ ਫੜਿਆ, ਉਹਦੇ ਹੱਕ 'ਚ ਕੌਣ ਕੌਣ ਆ ਗਏ? ਕੈਪਟਨ ਅਮਰਿੰਦਰ ਉਹਦੇ ਹੱਕ 'ਚ ਆ ਗਏ। ਆ ਤੁਹਾਡੇ ਵਾਲਾ ਚੰਨੀ ਉਹਦੇ ਹੱਕ 'ਚ ਆ ਗਿਆ ਜੀ। ਬਿੱਟੂ ਉਹਦੇ ਹੱਕ 'ਚ ਆ ਗਿਆ ਜੀ। ਜਾਖੜ ਉਹਦੇ ਹੱਕ 'ਚ ਆ ਗਏ। ਕਿੰਨੇ ਰਲੇ ਹੋਏ ਨੇ ਯਾਰ, ਦੱਸ। ਪਹਿਲਾਂ ਕਿਹਾ ਸੀ ਬਾਜਵਾ ਉਹਦੇ ਹੱਕ 'ਚ ਆ ਗਏ। ਪਹਿਲਾਂ ਕਿਹਾ ਸੀ ਗਲ 'ਚ ਰੱਸਾ ਪਾ ਕੇ ਇਹਨੂੰ ਧੂਹ ਕੇ ਲੈ ਕੇ ਜਾਵਾਂਗੇ। ਜਿੱਦੇ ਫੜ ਲਿਆ, ਕਹਿੰਦੇ ਬਹੁਤ ਲੋਕਤੰਤਰ ਦਾ ਘਾਣ ਹੋਇਆ। ਅੱਛਾ, ਮੈਂ ਕਿਹਾ, ਜਿੱਦੇ ਮਾਵਾਂ ਦੇ ਪੁੱਤ ਮਰਦੇ ਸੀ, ਉੱਦੇ ਤਾਂ ਤੁਹਾਨੂੰ ਯਾਦ ਨਹੀਂ ਆਇਆ ਲੋਕਤੰਤਰ, ਅੱਜ ਲੋਕਤੰਤਰ ਯਾਦ ਆ ਗਿਆ ਤੁਹਾਨੂੰ। ਕਹਿੰਦੇ ਉਹਨੂੰ ਸਿਰਹਾਣਾ ਨਹੀਂ ਦਿੰਦੇ ਉੱਥੇ। ਮੈਂ ਕਿਹਾ ਵੀ ਨਾਰਮਲ ਕੈਦੀਆਂ ਨੂੰ ਜੋ ਮਿਲਦਾ ਹੈ, ਮਿਲੂਗਾ। ਨਹੀਂ ਹੈਗਾ ਸਿਰਹਾਣਾ ਉੱਥੇ। ਗਾਰਲਿਕ ਬ੍ਰੈਡ ਤੇ ਪਾਸਤੇ ਮੰਗਦੇ ਆ ਉੱਥੇ। ਉੱਥੇ ਬੈਂਗਣਾਂ ਦੀ ਤਰੀ ਮਿਲਦੀ ਹੈ, ਮੈਂ ਤੁਹਾਨੂੰ ਦੱਸਾਂ।
ਤਾਂ ਸੁਣ ਲਿਆ ਪੰਜਾਬ ਵਾਲਿਓ, ਪੰਜਾਬ ਦਾ ਮੁੱਖ ਮੰਤਰੀ ਬਿਕਰਮ ਸਿੰਘ ਮਜੀਠੀਆ ਬਾਰੇ ਕੀ ਬੋਲ ਰਹੇ ਨੇ। ਉਹ ਕਹਿੰਦੇ ਨੇ ਨਾ ਸਿਰਹਾਣਾ, ਨਾ ਉੱਥੇ ਕੋਈ ਤੁਹਾਨੂੰ ਪਾਸਤਾ ਮਿਲਦਾ, ਬੈਂਗਣਾਂ ਦੀ ਤਰੀ ਮਿਲੂਗੀ ਕਹਿੰਦਾ। ਇਹ ਗੱਲ ਤੈਅ ਆ, ਕਿਉਂਕਿ ਆਮ ਕੈਦੀਆਂ ਦੇ ਨਾਲ ਜਿਹੜਾ ਵਰਤਾਵ ਜੇਲ੍ਹ ਦੇ ਅੰਦਰ ਹੁੰਦਾ ਹੈ, ਇਹ ਅਕਸਰ ਸਾਰੇ ਪੰਜਾਬ ਦੇ ਲੋਕ ਵੈਸੇ ਹੀ ਜਾਣਦੇ ਨੇ। ਔਰ ਫਿਰ ਇਹਨਾਂ ਦੇ ਵਕੀਲ ਬਹੁਤ ਵੱਡਾ ਦਾਅਵਾ ਕਰ ਦਿੰਦੇ ਆ, ਕਹਿੰਦੇ ਜੀ ਹੁਣ ਇਹ ਔਰੰਜ ਕੈਟਾਗਰੀ ਦਾ ਬੰਦਾ। ਪਹਿਲਾਂ ਤਾਂ ਇੱਕ ਇਹ ਗੱਲ ਸਮਝ ਨਹੀਂ ਆਉਂਦੀ, ਜੇਕਰ ਕੋਈ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਮਹਾਮਾਰੀ ਚਲਾ ਦਿੰਦਾ ਹੈ, ਤੇ ਇਹਨਾਂ ਦੇ ਜਿਹੜੇ ਬਾਦਲ ਵਰਗੇ ਨੇ, ਉਹ ਮਾਫੀਆਂ ਵੀ ਮੰਗ ਲੈਂਦੇ ਨੇ ਗੋਲੀਆਂ ਚਲਵਾ ਕੇ, ਲੋਕਾਂ ਨੂੰ ਮਾਰ ਕੇ, ਤੇ ਫਿਰ ਕਹਿੰਦੇ ਔਰੰਜ ਕੈਟਾਗਰੀ ਦਾ ਬੰਦਾ। ਜੇਕਰ ਔਰੰਜ ਕੈਟਾਗਰੀ ਦੇ ਲੋਕ ਇਹੋ ਜਿਹੇ ਘਿਨਾਉਣੀਆਂ ਹਰਕਤਾਂ ਕਰਕੇ ਪੰਜਾਬ ਦੇ ਲੋਕਾਂ ਨੂੰ ਮਾਰ ਕੁਚਲ ਕੇ, ਤੇ ਭਾਈ ਜੇਕਰ ਉਹ ਇਹੋ ਜਿਹੇ ਤਸਕਰ ਜੇਲ੍ਹਾਂ ਦੇ ਵਿੱਚ ਜਾਂਦੇ ਨੇ, ਤੇ ਫਿਰ ਉੱਥੇ ਉਹਨਾਂ ਨੂੰ ਕਿਹਾ ਜਾਂਦਾ ਇਹ ਤਾਂ ਔਰੰਜ ਕੈਟਾਗਰੀ ਦਾ ਬੰਦਾ ਹੈ। ਕਿਹੜੀ ਔਰੰਜ ਕੈਟਾਗਰੀ ਹੈ? ਜਿਹੜੀ ਕਿ ਪੰਜਾਬ ਦੀ ਨੌਜਵਾਨੀ ਨੂੰ ਮਾਰੇ, ਪੰਜਾਬ ਦੇ ਲੋਕਾਂ ਨੂੰ ਮਾਰੇ। ਅੱਜ ਬਿਕਰਮ ਸਿੰਘ ਮਜੀਠੀਆ ਨੂੰ ਕਹਿੰਦੇ ਜੀ ਹੁਣ ਭੋਲੇ ਦਾ ਨਾਮ ਲੈ ਰਿਹਾ। ਬਿਕਰਮ ਸਿੰਘ ਮਜੀਠੀਆ ਗਲਤੀਆਂ ਮੰਨ ਰਿਹਾ, ਕਹਿੰਦਾ ਮੈਥੋਂ ਗਲਤੀ ਹੋ ਗਈ ਹੈ ਤੇ ਹੁਣ ਬਾਹਰ ਜਾਣਾ ਚਾਹੁੰਦਾ ਹੈ। ਕਿਉਂਕਿ ਜੇਲ੍ਹ ਦੀ ਜਿਹੜੀ ਹਵਾ ਹੁੰਦੀ ਹੈ, ਅਕਸਰ ਸਾਰੇ ਜਾਣਦੇ ਨੇ, ਵੱਡੇ ਵੱਡੇ ਗੈਂਗਸਟਰ ਬੰਦ ਨੇ ਜੇਲ੍ਹਾਂ ਦੇ ਵਿੱਚ, ਉਹ ਵੀ ਰੋਂਦੇ ਨੇ। ਇਹ ਗੱਲ ਕੋਈ ਝੂਠ ਨਹੀਂ ਹੈ। ਵੱਡੇ ਵੱਡੇ ਜਿਹੜੇ ਗੈਂਗਸਟਰ ਬੰਦ ਨੇ, ਉਹ ਵੀ ਰੋਂਦੇ ਆ ਜੇਲ੍ਹਾਂ ਦੇ ਅੰਦਰ। ਭਾਵੇਂ ਬਾਹਰ ਲੱਗਦਾ ਹੋਵੇ ਪਤਾ ਨਹੀਂ ਉਹ ਵਧੀਆ ਬੈਠੇ ਨੇ, ਪਰ ਨਹੀਂ, ਕਿਉਂਕਿ ਬਿਕਰਮ ਸਿੰਘ ਮਜੀਠੀਆ ਬਹੁਤ ਸਾਰੀਆਂ ਡਿਮਾਂਡਾਂ ਧਰਨ ਲੱਗ ਗਿਆ। ਪੰਜਾਬ ਦੇ ਮੁੱਖ ਮੰਤਰੀ ਦਾ ਜਦੋਂ ਬਿਆਨ ਸੁਣਿਆ ਉਹਨੇ ਜੇਲ੍ਹ ਦੇ ਅੰਦਰ ਕਿ ਬੈਂਗਣਾਂ ਦੀ ਤਰੀ ਦਿੱਤੀ ਜਾਊਗੀ, ਤਾਂ ਫੇਰ ਭਾਈ ਉਹ ਬਿਕਰਮ ਸਿੰਘ ਮਜੀਠੀਆ ਟੁੱਟਣ ਤੇ ਮਜਬੂਰ ਹੋ ਗਿਆ ਕਿ ਯਾਰ ਗਲਤੀ ਮੰਨ ਲਈਏ ਤਾਂ ਚੰਗਾ ਹੈ। ਭਗਵੰਤ ਮਾਨ ਕਹਿ ਕੇ ਪੰਜਾਬ ਦੇ ਲੋਕਾਂ ਨੂੰ ਫੇਰ ਮੈਨੂੰ ਚੱਕਿਆ, ਤੇ ਅੱਜ ਹੁਣ ਪੰਜਾਬ ਦੇ ਵਿੱਚ ਇੱਕੋ ਹੀ ਗੱਲ ਉੱਡ ਰਹੀ ਹੈ, ਸਿਰਫ ਇੱਕੋ ਹੀ ਆਵਾਜ਼ ਆ ਪੰਜਾਬ ਦੇ ਲੋਕਾਂ ਦੀ ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਨੂੰ ਚੱਕ ਤਾਂ ਲਿਆ ਤੇ ਮੁੱਖ ਮੰਤਰੀ ਸਾਹਿਬ ਇਹਨੂੰ ਛੱਡਣਾ ਨਹੀਂ। ਇਹ ਵੀ ਗੱਲ ਮੁੱਖ ਮੰਤਰੀ ਨੇ ਖੁਦ ਕਹੀ ਹੈ। ਕਹਿੰਦਾ ਜਦੋਂ ਮੈਂ ਭਾਸ਼ਣ ਕਰਕੇ ਜਾਣਾ, ਕਿਤੇ ਵੀ ਜਾਣਾ, ਤੇ ਜਦੋਂ ਮੈਂ ਤੁਰਦਾ ਗੱਡੀ ਵੱਲ ਨੂੰ, ਤੇ ਪੰਜਾਬ ਦੇ ਸਾਡੇ ਲੋਕ ਸਿਆਣੀ ਸੋਥੀ ਉਮਰ ਦੇ, ਉਹ ਕਹਿੰਦਾ ਕੋਲੇ ਜੇ ਜਾ ਕੇ ਕਹਿੰਦੇ ਕੰਨ ਦੇ ਵਿੱਚ ਵੀ ਫੜ ਤਾਂ ਲਿਆ, ਛੱਡਣਾ ਨਹੀਂ। ਇਹ ਗੱਲ ਪੰਜਾਬ ਦੇ ਮੁੱਖ ਮੰਤਰੀ ਨੇ ਕਹੀ ਹੈ। ਤੇ ਜੇਕਰ ਹੁਣ ਬਿਕਰਮ ਸਿੰਘ ਮਜੀਠੀਆ ਗਲਤੀ ਵੀ ਮੰਨ ਲੈਂਦਾ ਜਾਂ ਕਹਿ ਵੀ ਦਿੰਦਾ ਕਿ ਮੈਥੋਂ ਗਲਤੀ ਹੋ ਗਈ ਹੈ, ਕੀ ਤੁਹਾਨੂੰ ਲੱਗਦਾ ਹੈ ਪੰਜਾਬ ਦਾ ਮੁੱਖ ਮੰਤਰੀ ਉਹਨੂੰ ਛੱਡੂਗਾ? ਬਲਕਿ ਉਹ ਹੋਰ ਵੀ ਦਲਦਲ ਦੇ ਵਿੱਚ ਕਸੂਤਾ ਫਸ ਚੁੱਕਿਆ ਹੈ, ਕਿਉਂਕਿ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਵਿਜੀਲੈਂਸ ਬਿਊਰੋ, ਪੰਜਾਬ ਦੀ ਸਰਕਾਰ, ਈਡੀ, ਪੰਜਾਬ ਦਾ ਪ੍ਰਸ਼ਾਸਨ ਬਿਲਕੁਲ ਅੱਕ ਚੁੱਕਿਆ, ਕਿਉਂਕਿ ਵਾਰ-ਵਾਰ ਝੂਠ ਬੋਲਣਾ ਇਹ ਵੀ ਇੱਕ ਤੱਥ ਨੇ, ਕਿਉਂਕਿ ਇਹਨਾਂ ਦੇ ਪਰਿਵਾਰ ਦੁਆਰਾ ਝੂਠ ਬੋਲਿਆ ਜਾਂਦਾ। ਕਹਿੰਦੇ ਕੋਈ ਵੀ ਮੋਬਾਈਲ ਫੋਨ ਨਹੀਂ ਫੜਿਆ ਗਿਆ, ਪਹਿਲਾ ਝੂਠ, ਜ਼ੀਰੋ ਮੋਬਾਈਲ ਫੜੇ ਗਏ ਆ, ਯਾਨੀ ਮੋਬਾਈਲ ਹੀ ਨਹੀਂ ਫੜਿਆ ਗਿਆ, ਲੈਪਟਾਪ ਨਹੀਂ ਫੜਿਆ ਗਿਆ। ਤੁਸੀਂ ਇਹ ਦੱਸੋ, ਵਿਜੀਲੈਂਸ ਬਿਊਰੋ ਇੱਕ ਐਸੀ ਏਜੰਸੀ ਪੰਜਾਬ ਦੇ ਅੰਦਰ ਕਿ ਜਿਹੜੀ ਉਹ ਝੂਠ ਬੋਲਦੀ ਹੈ? ਨਹੀਂ, ਕਿਉਂਕਿ ਉਹਨਾਂ ਨੇ ਇਹ ਦਾਅਵਾ ਕੀਤਾ ਭਾਈ 29 ਮੋਬਾਈਲ ਬਰਾਮਦ ਹੋਏ ਨੇ, ਦੋ ਚਾਰ ਲੈਪਟਾਪ ਵੀ ਬਰਾਮਦ ਹੋਏ ਨੇ, ਤੇ ਉਹਦੇ ਵਿੱਚ ਇੱਕ ਸਿਮ ਐਸਾ ਫੜਿਆ ਗਿਆ ਜਿਹੜਾ ਕਿ ਖੰਨੇ ਦੇ ਰਹਿਣ ਵਾਲੇ ਇੱਕ ਬੰਦੇ ਦਾ ਸੀ। ਉਹ ਬੰਦਾ ਵੀ ਵਿਦੇਸ਼ ਭੱਜ ਚੁੱਕਿਆ, ਚਾਹੇ ਕੈਨੇਡਾ ਭੱਜਿਆ, ਚਾਹੇ ਅਮਰੀਕਾ ਭੱਜਿਆ। ਇਹ ਗੱਲਾਂ ਤੋਂ ਸਿੱਧ ਹੁੰਦਾ ਕਿ ਬਿਕਰਮ ਸਿੰਘ ਮਜੀਠੀਆ ਚਿੱਟੇ ਦਾ ਤਸਕਰ ਹੈ। ਉਹ ਮੰਨ ਚੁੱਕਿਆ ਕਿ ਹਾਂ ਮੈਂ ਹੈਗਾ। ਇਹ ਗੱਲਾਂ ਸਾਫ਼ ਹੁੰਦੀਆਂ ਨੇ, ਇਹਨਾਂ ਦੇ ਹੀ ਪਰਿਵਾਰ ਚੋਂ ਨਿਕਲਦੀਆਂ ਨੇ, ਕਿਉਂਕਿ ਇੱਕ ਪਾਸੇ ਦਾਅਵਾ ਕਰ ਦਿੰਦੇ ਆ ਸਾਡੇ ਕੋਲੇ ਕੁਝ ਫੜਿਆ ਨਹੀਂ ਜਾਂਦਾ, ਦੂਜੇ ਪਾਸੇ ਵਿਜੀਲੈਂਸ ਬਿਊਰੋ ਇਧਰਲੇ ਪਾਸੇ ਪੇਸ਼ ਕਰ ਦਿੰਦੀ ਆ। ਫਿਰ ਇਹ ਬੰਗਲੌਰ ਤੋਂ ਵਕੀਲ ਬੁਲਾਉਂਦੇ ਨੇ, ਬਹੁਤ ਵੱਡਾ ਵਕੀਲ ਹੁੰਦਾ ਉਹ ਵੀ ਭਾਈ, ਕਹਿੰਦੇ ਕਰੋੜਾਂ ਦੀ ਫੀਸ ਲੈ ਕੇ ਆਪਦਾ ਚਲੇ ਜਾਂਦੇ ਨੇ ਤੇ ਉਹਨਾਂ ਦੇ ਵੀ ਹੱਥ ਹਾਲੇ ਤੱਕ ਸਫਲਤਾ ਨਹੀਂ ਲੱਗੀ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।